ਸਾਲ ਦਾ ਸਫ਼ਰ ਤੁਹਾਡਾ, ਕਿੰਨੇ ਸਿੰਗਰ ਜਿਹੜੇ ਤੁਹਾਡੇ ਨਾਲ ਕੰਮ ਕਰ ਚੁੱਕੇ ਨੇ ਹੁਣ ਤੱਕ ਦੇ, ਤੁਹਾਡੀ ਕਲਮ ਰਾਹੀਂ ਜਿਹੜੇ ਸਟਾਰ ਬਣ ਗਏ ਆਪਣੇ ਲੋਕਲ ਲੈਵਲ ਤੇ ਕਹਿ ਲਓ, ਚਾਹੇ ਨੈਸ਼ਨਲ ਲੈਵਲ ਤੇ ਕਹਿ ਲਓ, ਕਿਸ ਤਰ੍ਹਾਂ ਦੇਖਦੇ ਹੋ ਇਸ ਸਫ਼ਰ ਨੂੰ ਪੂਰੇ ਨੂੰ?
ਜੀ ਜੀ ਜੀ। ਸਫ਼ਰ ਸ਼ੌਕ ਤੋਂ ਸ਼ੁਰੂ ਹੋਇਆ ਸੀ, ਸ਼ੌਕ ਸ਼ੌਕ ਨਾਲ ਹੀ ਚੱਲ ਰਿਹਾ।
ਹੂੰ
ਬੜੀ ਪਰਮਾਤਮਾ ਨੇ ਹਰ ਇੱਛਾ ਪੂਰੀ ਕੀਤੀ। ਵਰਲਡ ਵਾਈਡ ਹਿੱਟ ਗਾਣਾ ਵੀ ਹੋਇਆ, ਫਿਲਮ ਦੇ ਵਿੱਚ ਵੀ ਗਾਣੇ ਲਿਖਣ ਦਾ ਮੌਕਾ ਮਿਲਿਆ। ਫਿਲਮ ਸੀ ਚੰਨਾ ਸੱਚੀ ਮੁੱਚੀ ਮਿਸ ਪੂਜਾ ਦੀ, ਉਹਦੇ ਵਿੱਚ ਪ੍ਰਾਪਤੀ ਸੀ ਕਿ ਖਵਾਜਾ ਪਰਵੇਜ਼ ਸਾਹਿਬ ਨੇ ਪਾਕਿਸਤਾਨ ਤੋਂ, ਬਹੁਤ ਵੱਡੇ ਗੀਤਕਾਰ, ਉਹਨਾਂ ਦੇ ਨਾਲ ਲਿਖਣ ਦਾ ਮੌਕਾ ਮਿਲਿਆ ਤਾਂ ਚੰਗੇ ਲੱਗਿਆ।
ਹੂੰ
ਇੱਥੋਂ ਤੁਹਾਡੇ ਲੋਕਲ ਨੇ ਬਾਈ ਇੱਥੇ ਰੱਬ ਰਾੜ ਤੇ ਮਿਸ ਪੂਜਾ ਦਾ ਗਾਣਾ ਮੇਰਾ ਹਿੱਟ ਹੋਇਆ ਸੀ, ਘੋੜੀਆਂ ਕਬੂਤਰਾਂ ਨੇ ਪੱਟ ਤੇ ਪੁੱਤ ਸਰਦਾਰਾਂ ਦੇ।
ਜੀ, ਕੋਰੀਆ
ਸੋ ਧਰਮਪ੍ਰੀਤ ਬਾਈ ਦਾ ਗਾਣਾ ਜਿਵੇਂ ਸੁਣਿਆ ਹੋਣਾ ਤੁਸੀਂ, ਸਾਨੂੰ ਲੱਗੀਆਂ ਰਾਸ ਨਾ ਆਈਆਂ ਟੁੱਟੀਆਂ ਤੜਕ ਕਰਕੇ,
ਟਾਈਟਲ ਗੀਤ,
ਟੁੱਟੀਆਂ ਤੜਕ,
ਢੋਲ ਵੱਜ ਗਏ ਤੇ ਮੱਛੀਆਂ ਦੁਹਾਈਆਂ ਟੁੱਟੀਆਂ ਤੜਕ ਕਰਕੇ।
ਟਾਈਟਲ ਗੀਤ।
ਟੁੱਟੀਆਂ ਤੜਕ ਕਰਕੇ।
ਜੀ।
ਸੋ ਪ੍ਰੀਤ ਬਰਾੜ ਮਿਸ ਪੂਜਾ ਦਾ ਉਹਦੇ ਨਾਲ ਰਿਟਰਨ ਸੀ। ਉਹ ਕਹਿੰਦੇ ਬੋਰਡ ਦੇ ਥੱਲੇ ਕਦੇ ਬੋਰਡ ਲੱਗਦਾ ਨਹੀਂ, ਪਰ ਕੋਸ਼ਿਸ਼ ਕੀਤੀ ਸੀ ਉਹ ਪੂਦਨਾ, ਉਹ ਵੀ ਆਪਣਾ ਠੀਕ ਰਿਹਾ ਸੀ।
ਰਾਣੀ ਰਣਦੀਪ,
ਤਾਂ ਰਾਣੀ ਰਣਦੀਪ ਨੇ ਗਾਇਆ ਸੀਗਾ, ਉਹਦੀ ਟੇਪ ਕੀਤੀ ਸੀ ਬਾਈ ਅਮਰਦੀਪ ਗਿੱਲ ਨੇ, ਇਸ਼ਕੇ ਦੀ ਮਾਰ, ਉਹ 'ਚ ਵੀ ਆਪਣੇ ਗਾਣੇ ਸੀ।
ਇਸ਼ਕੇ ਦੀ ਮਾਰ।
ਸੋ ਮਨਮੋਹਨ ਸਿੱਧੂ ਬਾਈ ਗੁਰੂ ਸਰ ਤੋਂ ਆਪਣਾ ਸੁਖਬੀਰ ਸੰਧੂ। ਸੋ ਇਦਾਂ ਸਫ਼ਰ ਚੱਲਦਾ ਰਿਹਾ। ਮੇਜਰ ਰਾਜਸਥਾਨੀ ਦਾ ਸਭ ਬੜਾ ਸਭ ਤੋਂ ਹਿੱਟ ਡਿਊਟ ਸੀ ਆਪਣਾ ਕੀ ਹਾਲ ਪਟੋਲੇ ਦਾ, ਉਦੋਂ ਇਦਾਂ ਦੇ ਗਾਣੇ ਚੱਲਦੇ ਸੀ। ਤਾਂ ਉਹ ਬਾਈ ਨੇ ਇੱਕ ਕੈਸਟ ਦੇ ਵਿੱਚ ਦੋਨੇ ਪਾਸੇ ਉਹੀ ਗਾਣਾ ਭਰਾ ਕੇ ਰੱਖਿਆ, ਤਾਂ ਉਹਦੀ ਜਿਪਸੀ ਜਿਪਸੀ ਦੇ ਵਿੱਚ ਹਮੇਸ਼ਾ ਚੱਲਦਾ ਸੀ।
ਵਾਹ।
ਅੱਛਾ।
ਹਾਂਜੀ ਹਾਂਜੀ। ਸੋ ਬਲਕਾਰ ਸਿੱਧੂ ਬਾਈ ਦੀ ਉਹ ਟੇਪ ਆਈ ਹੈ ਤੂੰ ਮੇਰੀ ਖੱਟ ਮਿਸ਼ਰੀ, ਉਹ ਚ ਗਾਣਾ ਸੀ ਆਪਣਾ ਨੀ ਸ਼ਰਾਬ ਰੰਗੀਏ ਜੱਟ ਕਰਤਾ ਸ਼ਰਾਬੀ।
ਅੱਜ ਵੀ ਮੈਂ।
ਹਰਦੇਵ ਮਾਈ ਨੰਗਲ ਬਾਈ, ਤੇਰਾ ਚੇਤੇ ਆਉਂਦਾ ਪਿਆਰ ਜਦੋਂ ਦਿਲ ਛਿਪਦਾ ਵੇ ਮਾਹੀਆ।